19 ਕਿਲੋ 800 ਗ੍ਰਾਮ ਇਸ ਬੂਰੀ ਮੱਝ ਨੇ ਦੁੱਧ ਦਿੱਤਾ ਹੋਇਆ ਮਿੱਤਰੋ, ਤੇ ਬੇਲ ਬੂਲ ਦਾ ਤੇ ਥੱਲੋਂ ਥਣ ਲੇਵੇ ਦੀ ਪੂਰੀ ਸਾਫ਼ ਜਿਹੜਾ ਹੈਗਾ ਨੋਟ ਕਰ ਲਓ ਇੱਕ ਵਾਰੀ। ਤੇ
ਹੋਰ ਬੰਦਾ ਕੱਦ ਵਾੜਾ ਲਗਾ, ਉਹ ਆਪਾਂ ਨੂੰ ਫੋਨ ਨਾ ਕਰੇ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਵਿੰਦਰ ਕੋਲੇ ਪਹੁੰਚੇ ਹੋਏ ਆ। ਬਾਈ ਜਸਵਿੰਦਰ ਦਾ ਮਿੱਤਰੋ ਪਿੰਡ ਆ ਗਿਆ ਨੰਗਲ ਕਲਾਂ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਮਾਨਸਾ। ਅੱਜ ਨਾ ਆਪਾਂ ਬਾਈ ਦੇ ਤੁਹਾਨੂੰ ਨਾ ਇੱਕ ਤਾਂ ਆਹ ਕੱਟਾ ਦਿਖਾਉਣਾਗਾ ਤੇ ਇੱਕ ਇੱਧਰਲੇ ਪਾਸੇ ਹੈਗੀ ਇਸੇ ਦੀ ਮਾਂ ਆ ਗਈ ਬੂਰੀ, ਤੇ ਇਹਦੇ ਇਸ ਸਾਲ ਵੀ ਮਗਰ ਕੱਟਾ ਆ ਗਿਆ। ਨਾਲੇ ਨਾ ਆਪਾਂ ਇਹਨਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਇਹ ਜਿਹੜੀਆਂ ਆ ਗਈਆਂ ਦੋ ਵੈੜਾਂ ਵੀ ਆ ਬਾਈ ਕੋਲੇ, ਬਾਕੀ ਇਸ ਤੋਂ ਇਲਾਵਾ ਬਾਈ ਦਾ ਫਾਰਮ ਵੀ ਹੈ ਬਾਹਰਲੇ ਪਾਸੇ। ਪਰ ਆਹ ਜਾਣਕਾਰੀ ਮੈਂ ਨਾ ਤੁਹਾਨੂੰ ਲੈ ਕੇ ਦੇਊਂ ਮੱਝ ਦੀ ਤੇ ਆਹ ਕੱਟੇ ਦੀ, ਵੀ ਕੱਟਾ ਕਿਹੜੇ ਬੁੱਲ ਦਾ ਆ ਗਿਆ, ਕੀ ਰਿਕਾਰਡ ਰਿਹਾ ਇਸ ਦੀ ਮਾਂ ਦਾ, ਤੇ ਇਹ ਕੱਟਾ ਜਿਹੜਾ ਹੈਗਾ ਜਸਵਿੰਦਰ ਨੇ ਦੇਣਾ ਹੈ ਮਿੱਤਰੋ। ਤੇ ਜਿਹਦੇ ਪਸੰਦ ਆਇਆ ਨਾ ਬਾਈ ਦੇ ਘਰੇ ਆ ਜਾਇਓ ਮਿੱਤਰੋ, ਤੇ ਘਰੇ ਦੇਖ ਪਰਖ ਕੇ ਤੁਸੀਂ ਲਿਜਾ ਸਕਦੇ ਹੋ। ਤੇ ਆ ਵੀ ਜਸਵਿੰਦਰ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਜੀ ਬਾਈ।
ਹੋਰ ਕਿਵੇਂ ਆ?
ਸਭ ਵਧੀਆ ਬਾਈ, ਤੁਸੀਂ ਦੱਸੋ ਜੀ।
ਵਧੀਆ ਵਧੀਆ। ਜਸਵਿੰਦਰ, ਪਿੰਡ ਆਪਣਾ?
ਪਿੰਡ ਬਾਈ ਨੰਗਲ ਕਲਾਂ, ਜ਼ਿਲ੍ਹਾ ਮਾਨਸਾ, ਮਾਨਸਾ 7 ਕਿਲੋਮੀਟਰ ਤੇ ਆਪਣਾ ਪਿੰਡ ਰਹਿ ਜਾਂਦਾ ਬਾਈ।
ਠੀਕ ਹੈ।
ਬਾਹਰ ਫਿਰਨੇ ਦੀ ਘਰ ਆਪਣਾ।
ਤੇ ਜਸਵਿੰਦਰ, ਇਸ ਜਿਹੜੇ ਆ ਪਸ਼ੂ ਹੈਗੇ ਜਿਹੜੇ ਹਨਾ, ਇਹਨਾਂ ਤੋਂ ਇਲਾਵਾ ਤੇਰੇ ਕੋਲ ਫਾਰਮ ਵੀ ਆ?
ਹਾਂ ਬਈ, ਫਾਰਮ ਆਪਾਂ ਪਿਛਲੇ ਪਾਸੇ ਆਪਣਾ ਫਾਰਮ ਆ ਉਧਰ।
ਠੀਕ ਹੈ।
ਕੱਲੀਆਂ ਵੈੜਾਂ ਨੇ ਉਧਰ, ਗਾਈਆਂ ਆਪਣੀਆਂ।
ਗਾਈਆਂ।
ਹਾਂਜੀ ਬਾਈ ਜੀ।
ਠੀਕ ਹੈ। ਅੱਛਾ ਜਸਵਿੰਦਰ, ਜਿਹੜਾ ਹੁਣ ਤੂੰ ਆਹ ਕੱਟਾ ਦੇਣਾ।
ਹਾਂਜੀ ਹਾਂਜੀ ਬਾਈ ਜੀ।
ਪਹਿਲਾਂ ਤਾਂ ਇਹ ਦੱਸ ਵੀ ਇਹਦਾ ਪਿਓ ਵਾਲਾ ਪਾਸਾ ਕਿਹੜਾ?
ਇਹ ਬਾਈ ਗੋਲਡਨ ਬੁੱਲ ਦਾ, ਲੌਂਗੋਵਾਲ ਦਾ।
ਲੌਂਗੋਵਾਲਾਂ ਦਾ, ਗੋਲਡਨ ਦਾ।
ਹਾਂਜੀ ਬਾਈ।
ਠੀਕ ਹੈ। ਤੇ ਇਹਦੀ ਜਿਹੜੀ ਮਾਂ ਆ ਗਈ ਬਾਈ?
ਇਹਦੀ ਮਾਂ ਵੀ ਆਪਣੇ ਕੋਲ ਉਹ ਖੜੀ ਹੈਗੀ।
ਠੀਕ ਹੈ।
ਇਹ ਆਪਾਂ ਪਹਿਲੇ ਸੂਏ ਤੋਕੜ ਗੱਭਣ ਲੈਤੀ ਸੀਗੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜੀ ਤੇਰੀ ਇਸੇ ਦੀ ਇਹਦੀ ਮਾਂ ਆ ਗਈ ਜਿਹੜੀ?
ਹਾਂਜੀ ਬਾਈ।
ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਬਾਈ?
ਬਾਈ 19 ਕਿਲੋ 800 ਗ੍ਰਾਮ ਪੀਕ ਲੈਵਲ ਤੋਲਿਆ ਹੋਇਆ ਆਪਾਂ ਇਹਦਾ।
ਅੱਛਾ, 19 ਕਿਲੋ।
19 ਕਿਲੋ 800 ਗ੍ਰਾਮ ਦਾ ਜੀ।
19 ਕਿਲੋ 800 ਗ੍ਰਾਮ।
ਹਾਂਜੀ, ਅੱਜ ਦੇ ਟਾਈਮ 'ਚ 3.5 3.75 ਮਹੀਨੇ ਦੀ ਗੱਭਣ ਹੈ ਜੀ ਉਹ।
ਅੱਛਾ।
ਹਾਂਜੀ, ਹੁਣ ਵੀ ਆਏ ਮੰਨੋ 13.5 14 ਕਿਲੋ ਦੁੱਧ ਤਿਆਰ ਉਹਦੇ ਥੱਲੇ।
ਹੁਣ ਵੀ ਹੈਗਾ ਇੰਨਾ?
ਹਾਂਜੀ ਬਾਈ।
ਗੱਭਣ ਆ?
ਗੱਭਣ ਆ ਬਾਈ।
ਠੀਕ ਆ। ਤੇ ਹੁਣ ਕੱਟਾ ਇਸ ਵਾਰ ਕਿਹੜਾ ਉਹਦੇ ਮਗਰ, ਕਿਹੜੇ ਬੁੱਲ ਦਾ?
ਹੁਣ ਵੀ ਗੋਲਡਨ ਬੁੱਲ ਦਾ ਹੀ ਆ ਉਹ ਕੱਟਾ ਜੀ।
ਅੱਛਾ।
ਤੇ ਅੱਗੇ ਉਹ ਬਾਦਲ ਬੁੱਲ ਸੈਕਸਰ ਤੋਂ ਹਾਂਜੀ।
ਗੱਭਣ ਆ। ਠੀਕ ਆ। ਅੱਛਾ, ਜਿਹੜਾ ਤੇਰਾ ਆਹ ਕੱਟਾ ਦੇਣਾ ਆਪਾਂ ਹਨਾ?
ਹਾਂਜੀ ਬਾਈ ਜੀ।
ਇਹ ਆਪਾਂ ਦਿਖਾ ਦਈਏ ਇੱਕ ਵਾਰੀ। ਊਂ ਤੇਰਾ ਕੱਟਾ ਜਿਹੜਾ ਹੈਗਾ ਕੱਦ ਕਾਠ ਕਰੀ ਉਹ ਵੀ ਠੀਕ ਹੈ ਹਨਾ। ਬਾਕੀ ਨਲਾਂ ਨੂਲਾਂ ਦਾ ਵੀ ਮਿੱਤਰੋ ਆਹ ਦੇਖ ਲਓ, ਪੂਰਾ ਸਾਫ਼ ਆ ਗਿਆ। ਇਹ ਕਹਿ ਕੇ ਉਮਰ ਕਿੰਨੀ ਹੋ ਗਈ ਇਹਦੀ ਹੁਣ?
ਇਹ ਵੀ 16 ਕੁ ਮਹੀਨੇ ਦੀ ਉਮਰ ਹੋਈ ਹੈ ਇਹਦੀ।
16 ਮਹੀਨਿਆਂ ਦੀ।
10ਵੇਂ ਮਹੀਨੇ ਦੀ 2 ਤਰੀਕ ਦਾ ਜਨਮ ਹੈ ਇਹਦਾ।
ਠੀਕ ਹੈ। 10ਵੇਂ ਮਹੀਨੇ ਦੀ 2 ਤਰੀਕ ਦਾ।
ਹਾਂਜੀ ਬਾਈ ਜੀ।
ਲੈ ਫਿਰ ਖੋਲ ਕੇ ਆਪਾਂ ਇਹਨੂੰ ਤੋਰ ਕੇ ਦਿਖਾਈਏ, ਫਿਰ ਆਪਾਂ ਮੱਝ ਵੀ ਤੇਰੀ ਤੋਰ ਕੇ ਦਿਖਾਵਾਂਗੇ। ਤੇ ਮਿੱਤਰੋ, ਜਿਹੜਾ ਕੱਟਾ ਆ ਗਿਆ ਨਾ ਬਾਈ ਦਾ, ਜਮਾਂ ਐਨ ਚੱਕਵੇਂ ਪੁੜੇ ਵਾਲਾ ਗਾ। ਇਹ ਹੌਲੀ ਲਿਆ ਕਰਾਂ ਜਸਵਿੰਦਰ, ਇਹ ਮੋੜ ਲਾ, ਮੋੜ ਲਾ। ਇਹ ਆਹ ਦੇਖ ਲਓ ਮਿੱਤਰੋ, ਹੁਣ ਕੱਦ ਕਾਠ ਜਿਹੜਾ ਹੈਗਾ ਨੋਟ ਕਰ ਲਓ ਇੱਕ ਵਾਰੀ। ਤੇ ਇੱਧਰ ਬਾਹਰ ਤਾਂ ਕੱਢਿਆ ਹੀ ਨਹੀਂ ਕਦੇ ਹਨਾ। ਮੋੜ ਲਾ, ਮੋੜ ਲਾ, ਇੱਧਰ ਹੀ ਮੋੜ ਲਾ। ਤੇ ਆਹ ਦੇਖ ਲਓ ਮਿੱਤਰੋ, ਮੂੰਹ ਤੋਂ ਵੀ ਜਿਹੜਾ ਹੈਗਾ ਪੂਰਾ ਸੋਹਣਾ ਆ ਗਿਆ, ਮੱਥੇ 'ਚ ਬੱਲ ਆ ਗਿਆ ਤੇ ਇੱਕ ਜਿਹੜੇ ਮਗਰਲੇ ਪੈਰ ਚਿੱਟੇ ਆ ਗਏ ਇਹਦੇ। ਇਹ ਬੰਨ੍ਹ ਦੇ, ਕੋਈ ਗੱਲ ਨਹੀਂ, ਬੰਨ੍ਹ ਦੇ, ਬੰਨ੍ਹ ਦੇ, ਅੱਚ ਵੀ ਕਰੀ ਜਾਂਦਾ ਇਹ।
ਬਾਹਰ ਕੱਢਿਆ ਨਹੀਂ ਕਿਤੇ, ਖੋਲ ਇੱਥੇ ਹੀ ਹੁੰਦਾ ਵੀ ਅੰਦਰ ਹੀ ਹੈ ਯਾਰ।
ਠੀਕ ਹੈ ਗੱਲ। ਨਹੀਂ ਭਾਈ, ਮਤਲਬ ਤੜ ਪੂਰੀ ਆ ਹਨਾ ਕੱਟੇ 'ਚ।
ਥੋੜਾ ਡਰਦਾ ਡਰਦਾ ਥੋੜਾ ਹਾਂਜੀ।
ਆ ਆਇਆ ਕਰਾਂ, ਇਹਦੀ ਜਿਹੜੀ ਆਪਾਂ ਮਾਂ ਉਹ ਦਿਖਾ ਦਈਏ। ਤੇ ਇਹ ਆ ਗਈ ਇਹਦੀ ਮਾਂ।
ਹਾਂਜੀ ਬਾਈ ਜੀ।
ਹਨਾ, ਉਹ ਯਾਰ ਥੱਲੋਂ ਤਾਂ ਇਹ ਵੀ ਪੂਰੀ ਥਣਾ ਥੁਣਾ ਦੀ ਸਾਫ਼ ਆ ਹਨਾ।
ਜਮਾ 100 ਨੰਬਰ ਇਹ ਵੀ ਜੀ।
ਉਹ ਆਏ ਆ ਕੱਦ ਤੇ ਬੇਲ ਬੂਲ ਚੰਗੀ ਆ ਗਈ। ਕੱਢੀ ਇਹਨੂੰ ਖੋਲੀ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਬੂਰੀ ਮੱਝ ਦਿਖਾਉਣ ਲੱਗਿਆ, ਬੂਰੀ ਮੱਝ ਦਿਖਾਉਣ ਲੱਗਿਆ ਕੱਲੀ ਸ਼ੌਂਕੀਆ ਸ਼ੌਂਕੀਆ ਤੌਰ ਤੇ ਤੁਹਾਨੂੰ ਬੂਰੀ ਦਿਖਾ ਦਾਂਗੇ। ਕੱਟਾ ਜਿਹੜਾ ਹੈਗਾ ਆਪਾਂ ਇਸੇ ਦਾ ਹੀ ਪੁੱਤ ਆ ਗਿਆ, ਉਹ ਇਹਨਾਂ ਨੇ ਦੇਣਾ। ਇਹ ਕੱਢ ਲਾ ਕਰਾਂ ਬਾਹਰ ਲੈ।
ਆ ਜਾ।
ਇੱਕ ਤਾਂ ਠੰਡ ਦਾ ਵੇਲਾ, ਹੁਣ ਤਾਂ ਪਸ਼ੂ ਜਿਹੜੇ ਹੈਗੇ ਆ, ਤੁਹਾਨੂੰ ਪਤਾ ਹੀ ਹੈ ਠੰਡ ਚ ਆ ਕੇ ਲਿਫੜ ਜਾਂਦੇ ਹੈਗੇ।
ਬਾਹਰ ਵੀ ਇਸ ਤਾਂ ਹੁਣ ਕੱਢਣ ਲੱਗੇ ਆ।
ਇਹ ਲਿਆ ਕਰਾਂ ਲੈ। ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਬੂਰੀ ਦਾ ਕੱਦ ਕਾਠ ਵੀ ਨੋਟ ਕਰ ਲਓ। ਇਹ ਸਿੰਗਾ ਸੁੰਗਾਂ ਦੀ ਕੁੰਡੀ ਆ। ਦੁੱਧ ਜਿਹੜਾ ਇਸ ਬੂਰੀ ਨੇ ਬਾਈ ਕਹਿੰਦਾ ਵੀ 19 ਕਿਲੋ 800 ਗ੍ਰਾਮ, 19 ਕਿਲੋ 800 ਗ੍ਰਾਮ ਇਸ ਬੂਰੀ ਮੱਝ ਨੇ ਦੁੱਧ ਦਿੱਤਾ ਹੋਇਆ ਮਿੱਤਰੋ। ਤੇ ਬੇਲ ਬੂਲ ਦਾ ਤੇ ਥੱਲੋਂ ਥਣਲੇ ਵੀ ਦੀ ਪੂਰੀ ਸਾਫ਼ ਆ। ਇਹ ਲੈ ਚੱਲ, ਆਹ ਦੇਖ, ਇਹ ਇਹਨਾਂ ਨੇ ਦੇਣੀ ਨਹੀਂ, ਕੱਲਾ ਇਹਦਾ ਕੱਟਾ ਜਿਹੜਾ ਹੈਗਾ ਉਹ ਆਹਾ ਇਹ ਦੇਣਾ ਇਹਨਾਂ ਨੇ, ਠੀਕ ਹੈ। ਬਾਕੀ ਆਹ ਦੇਖ ਲਓ ਬੂਰੀ ਇੱਕ ਵਾਰੀ ਪਿੱਛੇ ਪੁੱਛੇ ਦੀ ਵੀ ਪੂਰੀ ਚੌੜੀ ਆ ਗਈ। ਅੱਛਾ ਜਸਵਿੰਦਰ, ਜੇ ਇਸ ਕੱਟੇ ਦੇ ਆਪਾਂ ਮੁੱਲ ਦੀ ਗੱਲ ਕਰੀਏ ਬਈ, ਤੇ ਮੁੱਲ ਕਿੰਨਾ ਕਰਤਾ ਫਿਰ ਆਪਾਂ?
ਮੁੱਲ ਵੀਰੇ 1,25,000 ਆ।
ਅੱਛਾ।
ਤੇ ਕੱਟਾ ਦੇਣਾ ਆਪਾਂ ਕਿਹੜਾ ਜਿਹੜਾ ਬੰਦਾ ਸਾਂਭਣ ਵਾਲਾ ਉਹਨੂੰ।
ਠੀਕ ਹੈ।
ਜੇ ਕੋਈ ਹੋਰ ਬੰਦਾ ਕੱਟ ਵਾੜਾ ਲਾਗਾ, ਉਹ ਆਪਾਂ ਨੂੰ ਫੋਨ ਨਾ ਕਰੇ।
ਠੀਕ ਹੈ।
ਪਾਲਣ ਵਾਲੇ ਬੰਦੇ ਨੂੰ ਕੱਟਾ ਦੇਵਾਂਗੇ ਆਪਾਂ।
ਪਾਲਣ ਵਾਲੇ ਬੰਦੇ ਨੂੰ ਕੱਟਾ ਨਹੀਂ ਸਹੀ ਗੱਲ ਆ ਫਿਰ।
ਹਾਂਜੀ ਬਾਈ। ਕਿਉਂ ਛੋਟਾ ਜਿਹਾ ਪਾ ਲਿਆ ਯਾਰ, ਗਲਤ ਥਾਂ ਦੇਣਾ ਨਹੀਂ ਆਪਾਂ ਕੱਟਾ।
ਤੇ ਨਹੀਂ ਬਾਕੀ ਉਹ ਆਏ ਆ ਫਿਰ ਇਹ ਆਪ ਵੀ ਚੰਗਾ ਆ ਗਿਆ ਯਾਰ।
ਆਪ ਵੀ ਚੰਗੇ ਰਿਕਾਰਡ ਦਾ ਪਿੱਛੋਂ ਵੀ ਸਾਰਾ।
ਬਾਕੀ ਬਾਈ ਆਪਾਂ ਜਗ੍ਹਾ ਦੀ ਤੋੜੇ ਕਰਕੇ ਹੀ ਦਿੰਨੇ ਆ।
ਠੀਕ ਹੈ ਗੱਲ।
ਕਿਉਂ ਆਪਾਂ ਹੁਣ
ਕੋਈ ਉਹ ਨਹੀਂ ਵੀ ਜਗ੍ਹਾ ਘੱਟ ਆ ਆਪਣੇ ਕੋਲੇ, ਜਗ੍ਹਾ ਬੰਨਣ ਨੂੰ ਹੈ ਨਹੀਂ।
ਠੀਕ ਹੈ ਗੱਲ। ਬਾਕੀ ਆ ਤੁਹਾਡੇ ਕੋਲ ਉਧਰ ਵੀ ਥਾਂ ਘੱਟ ਆ ਹਨਾ।
ਹਾਂ, ਉਧਰ ਬੈੜਾਂ ਪੂਰੀਆਂ ਹੋ ਰਹੀਆਂ ਨੇ, ਇੱਧਰ ਪਸ਼ੂ ਪੂਰੇ ਹੋ ਰਹੇ ਨੇ ਸਾਰੇ।
ਠੀਕ ਹੈ ਗੱਲ।
ਹਾਂਜੀ।
ਨਹੀਂ ਉਹ ਤੇਰਾ ਕੱਟੇ ਦਾ ਪੁੜਾ ਪੜਾ ਜਿਹੜਾ ਹੈਗਾ ਬਹੁਤ ਚੰਗਾ ਆ ਗਿਆ। ਬਾਕੀ ਦਾ ਭਰਾ ਜਿਹੜੇ ਹੈਗੇ ਆ ਉਹ ਕੋਲੇ ਆਉਣਗੇ ਉਦੋਂ ਦੇਖਣਗੇ ਹਨਾ।
ਹਾਂਜੀ ਹਾਂਜੀ।
ਤੇ ਨੰਬਰ ਕਿਹੜਾ ਚੱਲਦਾ ਜਸਵਿੰਦਰ?
ਨੰਬਰ ਬਈ 83604 13182।
ਠੀਕ ਆ।
ਤੇ ਇੱਕ ਦੂਜਾ ਨੰਬਰ 98727 22893।
ਠੀਕ ਆ, ਇੱਕ ਤੇਰੇ ਪਾਪੇ ਦਾ ਆ ਗਿਆ ਤੇ ਇੱਕ ਤੇਰਾ ਆ ਗਿਆ।
ਹਾਂਜੀ ਬਾਈ ਜੀ।
ਠੀਕ ਆ। ਤੇ ਲੋ ਵੀ ਮਿੱਤਰੋ, ਜਿਹੜੇ ਭਰਾਵਾਂ ਦੇ ਫਿੱਟ ਆ ਗਿਆ ਕੱਟਾ ਹਨਾ, ਤੇ ਉਹ ਬਾਈਆਂ ਨਾਲ ਗੱਲਬਾਤ ਕਰ ਲਿਓ ਤੇ ਘਰੇ ਆ ਜਾਓ। ਬਾਕੀ ਮਾਂ ਵੀ ਕੋਲੇ ਖੜੀ ਆ, ਸਾਰਿਆਂ ਨੂੰ ਵੱਡੀ ਗੱਲ ਆ। ਤੇ ਜਿਹੜਾ ਇਹਦਾ ਟੀਕਾ ਜਿਹੜੀ ਇਹਦੀ ਮਾਂ ਦੇ ਭਰਿਆ ਸੀ ਗੋਲਡਨ ਬੁੱਲ ਦਾ, ਤੇ ਇਹਨੇ ਜਨਮ ਲੈਤਾ, ਉਹ ਵੀ ਗੋਲਡਨ ਦਾ ਹੀ ਆ ਗਿਆ। ਤੇ ਮਗਰ ਹੈਗਾ ਜਿਹੜਾ ਤੀਜੀ ਵਾਰ ਦਾ ਜਿਹੜਾ ਇਹਨਾਂ ਨੇ ਭਰਾਇਆ ਮੱਝ ਦੇ, ਉਹ ਸੈਕਸਰ ਦਾ ਹਨਾ।
ਹਾਂ, ਸੈਕਸਡ ਬਈ ਬਾਦਲ ਬੁੱਲ ਦਾ।
ਠੀਕ ਆ ਬਾਈ ਫਿਰ ਜਸਵਿੰਦਰ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ।